ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ ਗੱਲ ਕਰਾਂਗੇ 27 ਤੋਂ 30 ਅਗਸਤ ਪੰਜਾਬ ਦੇ ਮੌਸਮ ਦੀ। ਭਾਰੀ ਤੋਂ ਭਾਰੀ ਮੀਂਹ ਦੀ ਚੇਤਾਵਨੀ ਜਾਰੀ ਹੋ ਚੁੱਕੀ ਹੈ ਮੌਸਮ ਵਿਭਾਗ ਵੱਲੋਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚਲੋ ਅੱਗੇ ਵਧਦੇ ਹਾਂ ਵੀਡੀਓ ਵੱਲ। ਤੁਸੀਂ ਪਹਿਲਾਂ ਦੇਖ ਸਕਦੇ ਹੋ ਆਪਣੇ 26 ਅਗਸਤ ਦੀਆਂ, ਅੱਜ ਦੀਆਂ 26 ਅਗਸਤ ਸ਼ਾਮਾਂ ਦੇ 5 ਵੱਜ ਚੁੱਕੇ ਹਨ। ਦੇਖੋ ਤੁਸੀਂ, ਆਪਣੇ ਮਾਲਵੇ ਸਾਈਡ ਦੇ ਭਾਗਾਂ ਵਿੱਚ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ। ਆਪਣੇ ਹਰਿਆਣੇ ਨਾਲ ਲੱਗਦੇ ਭਾਗਾਂ ਵਿੱਚ ਬਹੁਤ ਤਗੜਾ ਮੀਂਹ ਦੇਖਣ ਨੂੰ ਮਿਲ ਰਿਹਾ ਆਪਣੇ 2-3 ਘੰਟਿਆਂ ਤੋਂ ਲਗਾਤਾਰ। ਦੇਖ ਸਕਦੇ ਤੁਸੀਂ ਰਡਾਰ ਐਪ। ਗੱਲ ਕਰੀਏ ਅੱਜ 26 ਤਰੀਕ ਕਿਹਨਾਂ ਭਾਗਾਂ 'ਚ ਮੀਂਹ ਕਣੀ ਦੇ ਜ਼ਿਆਦਾ ਆਸਾਰ ਹਨ। ਅੱਜ ਆਪਣੇ 26 ਤਰੀਕ ਦੀ ਤੋਂ ਆਪਣੇ ਸੰਗਰੂਰ ਦੇ ਭਾਗ ਹੋ ਗਏ, ਪਟਿਆਲੇ ਦੇ ਹੋ ਗਏ, ਫਤਿਹਗੜ੍ਹ ਸਾਹਿਬ ਦੇ ਹੋ ਗਏ, ਐਸਐਸ ਨਗਰ ਹੋ ਗਿਆ, ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ ਦੇ ਕੁਛ ਰੂਪਨਗਰ ਦੇ ਭਾਗ ਹੋ ਗਏ। ਅੱਜ ਆਪਣੇ 26 ਤਰੀਕ ਇਹਨਾਂ ਵਿੱਚੋਂ ਕਾਫੀ ਤਗੜਾ ਮੀਂਹ ਦੇਖਣ ਨੂੰ ਮਿਲਿਆ। ਮੀਂਹ ਤਾਂ ਆਪਣੇ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ ਵਿੱਚ, ਹੁਸ਼ਿਆਰਪੁਰ ਵਿੱਚ ਵੀ ਦੇਖਣ ਨੂੰ ਮਿਲਿਆ ਵਧੀਆ, ਪਰ ਅੱਜ ਥੋੜ੍ਹਾ ਜਿਹਾ ਘੱਟ ਮੀਂਹ ਦੇਖਣ ਨੂੰ ਮਿਲਿਆ। ਮੌਸਮ ਵਿਭਾਗ ਵੱਲੋਂ ਤਾਂ ਕਾਫੀ ਤਗੜੇ ਮੀਂਹ ਦੀ ਉਮੀਦ ਸੀ, ਪਰ ਹੋ ਸਕਦਾ ਸ਼ਾਮ ਨੂੰ ਤਗੜਾ ਮੀਂਹ ਦੇਖਣ ਨੂੰ ਮਿਲੇ। ਪਰ ਆਪਣੇ ਮਾਲਵੇ ਬੈਲਟ 'ਚ ਸ਼ਾਮ ਤੋਂ ਤਕਰੀਬਨ ਦੁਪਹਿਰੇ 2-3 ਵਜੇ ਤੋਂ ਹੀ ਬਹੁਤ ਜ਼ਿਆਦਾ ਤਗੜਾ ਮੀਂਹ ਦੇਖਣ ਨੂੰ ਮਿਲਿਆ। ਸੰਗਰੂਰ, ਪਟਿਆਲਾ ਦੇ ਭਾਗ ਹੋ ਗਏ, ਇਹਨਾਂ ਵਿੱਚ ਤਾਂ ਭਾਰੀ ਤੋਂ ਭਾਰੀ ਮੀਂਹ, ਅਤੀ ਭਾਰੀ ਮੀਂਹ ਵੀ ਦੇਖਣ ਨੂੰ ਮਿਲਿਆ ਆਪਾਂ ਨੂੰ। ਆਉਣ ਵਾਲੇ ਕੁਝ ਘੰਟੇ 'ਚ ਆਪਣੇ ਬੱਦਲਵਾਈ ਹੌਲੀ ਹੌਲੀ ਗਾਂਹ ਨੂੰ ਕੂਚ ਕਰ ਰਹੀ ਹੈ। ਮੋਗੇ ਦੇ ਭਾਗ ਹੋ ਗਏ, ਫਿਰੋਜ਼ਪੁਰ ਦੇ ਭਾਗ ਹੋ ਗਏ, ਕਪੂਰਥਲਾ ਜਲੰਧਰ ਦੇ ਭਾਗ ਹੋ ਗਏ, ਹੁਸ਼ਿਆਰਪੁਰ ਦੇ ਹੋ ਗਏ, ਥੋੜ੍ਹੇ ਬਹੁਤੇ ਤਰਨਤਾਰਨ, ਅੰਮ੍ਰਿਤਸਰ ਦੇ ਭਾਗ ਵੀ ਹੋ ਸਕਦੇ ਹਨ। ਆਪਣੇ 26 ਤਰੀਕ 5 ਵਜੇ ਸ਼ਾਮ ਤੋਂ ਆਉਣ ਵਾਲੇ 1-2 ਘੰਟੇ 'ਚ ਇਹਨਾਂ ਭਾਗਾਂ ਵਿੱਚ ਫਿਰ ਤੋਂ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲੂਗੀਆਂ ਗਰਜ ਚਮਕ ਦੇ ਨਾਲ। ਬਾਕੀ ਗੱਲ ਕਰੀਏ 27 ਤਰੀਕ, 27 ਤਰੀਕ ਦੀ ਤੋਂ ਕੱਲ੍ਹ ਤੋਂ ਥੋੜ੍ਹੀ ਜਿਹੀ ਮੀਂਹ ਵਿੱਚ ਆਪਣੇ ਕਟੌਤੀ ਦੇਖਣ ਨੂੰ ਮਿਲੂਗੀ, ਜੋ ਕਿ ਵਧੀਆ ਗੱਲ ਹੈ ਆਪਣੇ ਕਿਸਾਨ ਵੀਰਾਂ ਲਈ। ਬਹੁਤ ਜ਼ਿਆਦਾ ਪਾਣੀ ਤੁਹਾਨੂੰ ਪਤਾ ਭਰ ਚੁੱਕਾ ਹੈ, ਦਰਿਆ ਆਪਣੇ ਸਾਰੇ ਉਫਾਨ 'ਤੇ ਚੱਲ ਰਹੇ ਹਨ ਪੰਜਾਬ ਦੇ। ਕੱਲ੍ਹ ਨੂੰ ਥੋੜ੍ਹੀ ਜਿਹੀ ਮੀਂਹ 'ਚ ਰਾਹਤ ਦੇਖਣ ਨੂੰ ਮਿਲੂਗੀ। ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ ਦੇ ਹੋ ਗਏ, ਰੂਪਨਗਰ ਦੇ ਹੋ ਗਏ, ਐਸਐਸ ਨਗਰ ਹੋ ਗਿਆ, ਇਹਨਾਂ 'ਚ ਥੋੜ੍ਹੇ ਜਿਹੇ ਜ਼ਿਆਦਾ ਮੀਂਹ ਦੇ ਆਸਾਰ ਹਨ। ਬਾਕੀ ਪੰਜਾਬ 'ਚ ਥੋੜ੍ਹੇ ਬਹੁਤੇ ਹਲਕੇ ਦਰਮਿਆਨੇ ਮੀਂਹ ਦੇ ਆਸਾਰ ਹਨ। ਗੱਲ ਕਰੀਏ 28 ਅਗਸਤ ਦੀ, 28 ਅਗਸਤ ਨੂੰ ਵੀ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਰੂਪਨਗਰ, ਐਸਐਸ ਨਗਰ ਵਿੱਚ ਥੋੜ੍ਹਾ ਜਿਹਾ ਮੀਂਹ ਦੇਖਣ ਨੂੰ ਮਿਲ ਸਕਦਾ ਜ਼ਿਆਦਾ। ਬਾਕੀ ਪੰਜਾਬ ਵਿੱਚ ਲਗਭਗ ਨਾ ਮਾਤਰ ਮੀਂਹ ਦੇ ਜਾਂ ਮਾੜੇ ਮੋਟੇ ਮੀਂਹ ਦੇ ਆਸਾਰ ਹਨ। ਗੱਲ ਕਰੀਏ 29 ਤਰੀਕ ਨੂੰ, 29 ਤਰੀਕ ਨੂੰ ਆਪਣੇ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ ਵਿੱਚ ਥੋੜ੍ਹਾ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਤਰਨਤਾਰਨ, ਅੰਮ੍ਰਿਤਸਰ, ਕਪੂਰਥਲਾ, ਜਲੰਧਰ ਦੇ ਭਾਗ ਲੁਧਿਆਣਾ ਦੇ ਹੋ ਗਏ, ਫਤਿਹਗੜ੍ਹ ਸਾਹਿਬ ਦੇ ਹੋ ਗਏ, ਸੰਗਰੂਰ, ਪਟਿਆਲਾ ਵਿੱਚ ਦਰਮਿਆਨਾ ਮੀਂਹ ਦੇਖਣ ਨੂੰ ਮਿਲੂਗਾ। ਮਤਲਬ ਗੱਲ ਕਰੀਏ 2 ਦਿਨ ਆਪਣੇ ਥੋੜ੍ਹਾ ਜਿਹਾ ਮੌਸਮ ਵਧੀਆ ਰਹੂਗਾ। 27 ਤੇ 28 ਤਰੀਕ ਥੋੜ੍ਹੀ ਜਿਹੀ ਮੀਂਹ ਵਿੱਚ ਕਟੌਤੀ ਦੇਖਣ ਨੂੰ ਮਿਲੇਗੀ। ਆਪਣੇ 19 ਅਗਸਤ ਤੋਂ ਫੇਰ ਥੋੜ੍ਹੀ ਜਿਹੀ ਮੀਂਹ ਦੀਆਂ ਕਾਰਵਾਈਆਂ ਵਿੱਚ ਵਾਧਾ ਦੇਖਣ ਨੂੰ ਮਿਲੂਗਾ। 30 ਅਗਸਤ ਤੁਸੀਂ ਦੇਖ ਸਕਦੇ ਹੋ, 30 ਅਗਸਤ ਆਪਣੇ ਲਗਭਗ ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ ਦੇ ਭਾਗ ਹੋ ਗਏ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ, ਐਸਐਸ ਨਗਰ, ਇਹਨਾਂ ਵਿੱਚ ਭਾਰੀ ਮੀਂਹ ਦੇਖਣ ਨੂੰ ਮਿਲੂਗਾ। ਬਾਕੀ ਪੰਜਾਬ 'ਚ ਦਰਮਿਆਨਾ ਮੀਂਹ। 29 ਤਰੀਕ ਆਪਣੇ ਲਗਭਗ 30 ਅਗਸਤ ਤੋਂ 2-3 ਦਿਨ ਫੇਰ ਮੀਂਹ ਦੇਖਣ ਨੂੰ ਮਿਲੂਗਾ ਵਧੀਆ, ਜੋ ਕਿ ਆਪਣੇ ਇੱਕ ਤਰੀਕੇ ਨਾਲ ਵੈਸੇ ਮਾੜੀ ਗੱਲ ਹੀ ਹੈ, ਪਰ ਆਪਣੇ 29 ਤਰੀਕ ਤੋਂ ਫੇਰ ਮੀਂਹ ਵਿੱਚ ਕਾਰਵਾਈਆਂ ਵਧਣਗੀਆਂ। ਕੁੱਲ ਮਿਲਾ ਕੇ ਗੱਲ ਕਰੀਏ, ਅੱਜ ਆਪਣੇ 26 ਤਰੀਕ ਮੀਂਹ ਕਾਫੀ ਵਧੀਆ ਦੇਖਣ ਨੂੰ ਮਿਲਿਆ। 27, 28 ਤਰੀਕ ਮੀਂਹ ਆਪਣੇ ਲਗਭਗ ਥੋੜ੍ਹਾ ਹੀ ਦੇਖਣ ਨੂੰ ਮਿਲੂਗਾ, ਦਰਮਿਆਨੇ ਪੱਧਰ ਤੇ, ਕੋਈ ਖਾਸ ਵਾਰਨਿੰਗ ਜਾਰੀ ਹੋਈ। 29 ਤੋਂ ਫੇਰ ਮੀਂਹ ਦੀਆਂ ਕਾਰਵਾਈ ਵਿੱਚ ਵਾਧਾ ਦੇਖਣ ਨੂੰ ਮਿਲੂਗਾ। 29 ਤਰੀਕ ਨੂੰ ਫੇਰ ਵਧੀਆ ਮੀਂਹ ਪੰਜਾਬ 'ਚ ਆਪਣੇ ਮਾਝੇ ਦੁਆਬੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਅੱਜ ਦੀ ਵੀਡੀਓ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਬਾਕੀ ਤੁਹਾਨੂੰ ਡੇਲੀ ਤੋਂ ਡੇਲੀ ਅਪਡੇਟ ਦਿੰਦੇ ਰਵਾਂਗੇ। ਧੰਨਵਾਦ।